ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ। Paavo Daan Dheeth Hoye Mangau, Mukh Lage Sant Renare. ਤੇ ਸਥਾਈ ਹੈ ਇਸ ਸ਼ਬਦ ਵਿੱਚ ਮੁੱਖ ਪੰਕਤੀ ਵਜੋਂ Mukh Lage Sant Renare. ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਰਨ ਸ਼ੁੱਧ ਧਾ ਤੱਕ ਹੈ ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਤੀਵਰ ਮਾ, ਪਾ, ਸ਼ੁੱਧ ਧਾ, ਸ਼ੁੱਧ ਨੀ ਅਤੇ ਸਾ। ਤਾਰ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ ਅਤੇ ਗਾ, ਸ਼ੁੱਧ ਗਾ ਤੱਕ ਹੀ ਸ਼ਬਦ ਦਾ ਚਰਨ ਹੈ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਸਥਾਈ, ਫਿਰ ਸਿੱਖਦੇ ਹਾਂ ਅੰਤਰਾ। ਕੱਲਾ ਕੱਲਾ ਸਥਾਈ ਤੇ ਅੰਤਰਾ ਆਪਾਂ ਸਿੱਖਾਂਗੇ। ਪਹਿਲਾਂ ਸਥਾਈ ਗਾਇਨ ਕਰਦੇ ਹਾਂ। Mukh Lage Sant Renare, Sant Renare, Mukh Lage Sant Renare, Sant Renare. Paavo Daan Dheeth Hoye Mangau, Paavo Daan Dheeth Hoye Mangau, ਢੀਠ ਹੋਏ ਮੰਗੋ। Mukh Lage Sant Renare, Sant Renare. ਤੇ ਹੁਣ ਆਪਾਂ ਸਥਾਈ ਸਿੱਖਦੇ ਹਾਂ। Mukh Lage Sant Renare, Sant Renare, Mukh Mukh Lage Sant Renare। ਹਲਕਾ ਜਿਹਾ ਟੱਚ ਇਸ ਸੁਰ ਦਾ ਆਪਾਂ ਲੈ ਸਕਦੇ ਹਾਂ ਜੇ ਲੈਣਾ ਚਾਹੀਏ ਤਾਂ, ਨਹੀਂ ਤਾਂ ਸਿੰਪਲ ਹੈ। ਸੰਤ ਰੈਨਾਰੇ, ਸੰਤ ਰੈਨਾਰੇ, Mukh Lage Sant Renare, Sant Renare। Paavo Daan Dheeth Hoye Mangau, Paavo Daan Dheeth Hoye Mangau, Dheeth Hoye Mangau, Dheeth Hoye Mangau, Mukh Lage Sant Renare, Sant Renare, Mukh Lage Sant Renare, Sant Renare। ਹੁਣ ਦੇਖਦੇ ਹਾਂ ਅੰਤਰਾ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ।
ਸੇਮ ਇਸੇ ਤਰੀਕੇ ਨਾਲ ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਇਹੋ ਜੀਉ ਪਿੰਡ ਸਭ ਥਾਰੇ। ਜਿਹੜਾ ਸੈਕਿੰਡ ਸਟੈਪ ਹੈ, ਸਭ ਥਾਰੇ, ਇੱਥੋਂ ਵੀ ਜਾਂਦਾ ਹੈ, ਸਭ ਥਾਰੇ ਇੱਥੋਂ ਵੀ ਜਾ ਰਿਹਾ ਹੈ। ਦੋਨੋਂ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਤੇ ਹੁਣ ਆਪਾਂ ਇਸ ਨੂੰ ਕੱਲੇ-ਕੱਲੇ ਸੁਰ ਤੇ ਦੇਖਦੇ ਹਾਂ। ਵਾਪਸੀ ਪਹਿਲਾਂ ਦੇਖ ਲੈਂਦੇ ਹਾਂ। ਇਹੋ ਜੀਉ ਪਿੰਡ ਸਭ ਥਾਰੇ, ਇਹੋ ਜੀਉ ਪਿੰਡ ਸਭ ਥਾਰੇ। ਹੁਣ ਦੇਖਦੇ ਹਾਂ ਅੰਤਰਾ ਕੱਲੇ ਕੱਲੇ ਸੁਰ ਤੇ। ਕਿਆ ਗੁਣ ਤੇਰੇ, ਕਿਆ ਗੁਣ ਤੇਰੇ, ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ, ਮੋਹਿ ਨਿਰਗੁਣ ਕੇ ਦਾਤਾਰੇ। ਫਿਰ ਸੇਮ ਅਗਲੀ ਪੰਕਤੀ ਵੀ, ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਫਿਰ ਵਾਪਸੀ ਹੈ, ਇਹੋ ਜੀਉ ਪਿੰਡ, ਇਹੋ ਜੀਉ ਪਿੰਡ ਸਭ ਥਾਰੇ।
ਇਹੋ ਜੀਉ ਪਿੰਡ ਸਭ ਥਾਰੇ। ਇਸ ਤੋਂ ਬਾਅਦ ਸਥਾਈ ਆ ਜਾਂਦਾ ਹੈ। Mukh Lage Sant Renare, Sant Renare. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।